ਬਰਨਾਲਾ ਪੁਲਿਸ ਨੇ ਲੁੱਟ ਦੀ ਯੋਜਨਾ ਬਣਾ ਰਹੇ ਲੁਟੇਰੇ ਮਾਰੂ ਹਥਿਆਰਾਂ ਸਮੇਤ ਕਾਬੂ ਕੀਤੇ ਨੇ। ਮਾਮਲੇ ਦੀ ਜਾਣਕਾਰੀ ਐਸਪੀਡੀ ਅਸ਼ੋਕ ਸ਼ਰਮਾ ਨੇ ਸਾਂਝੀ ਕੀਤੀ ਹੈ।
ਸਾਡੇ ਇਹ ਮਾਮਲਾ ਹੈ ਜੀ, ਲੁੱਟਾਂ ਖੋਹਾਂ ਦੇ ਵਿੱਚ ਜਿਹੜੇ ਲਿਪਤ ਸੀਗੇ ਇੱਕ ਗੈਂਗ, ਉਹਨੂੰ ਉਹ ਤੋਂ ਰਿਕਵਰੀ ਕੀਤੀ ਗਈ ਹੈ। ਪੰਜ ਬੰਦੇ ਉਹਨਾਂ ਦੇ ਵੀ ਗ੍ਰਿਫਤਾਰ ਕੀਤੇ ਗਏ ਨੇ, ਜਿਹੜੇ ਕਿ ਨਾਮ ਹੈਗਾ ਅਰਸ਼ਦੀਪ ਸਿੰਘ ਉਰਫ ਗਿੱਪੀ, ਪੁੱਤਰ ਰਣਜੀਤ ਸਿੰਘ, ਵਾਸੀ ਗੁਰੂ ਨਾਨਕ ਨਗਰ, ਬਾਜੀਗਰ ਬਸਤੀ, ਬਰਨਾਲਾ। ਦੂਸਰਾ ਹੈਗਾ ਜੀ ਲਖਵਿੰਦਰ ਸਿੰਘ ਉਰਫ ਗੁਰਮਾ, ਪੁੱਤਰ ਬੇਅੰਤ ਸਿੰਘ, ਵਾਸੀ ਰਾਮਸਰ ਕੋਠੇ, ਬਾਜਾਖਾਨਾ ਰੋਡ, ਬਰਨਾਲਾ। ਤੀਜਾ ਹੈਗਾ ਗਗਨਦੀਪ ਸਿੰਘ ਉਰਫ ਗੱਗੀ, ਪੁੱਤਰ ਸੁਖਵਿੰਦਰ ਸਿੰਘ, ਵਾਸੀ ਰਾਮਸਰ ਕੋਠੇ, ਬਾਜਾਖਾਨਾ ਰੋਡ, ਬਰਨਾਲਾ। ਚੌਥਾ ਹੈਗਾ ਸੁਖਚੈਨ ਸਿੰਘ ਉਰਫ ਚੈਨੀ, ਪੁੱਤਰ ਪਾਲ ਸਿੰਘ, ਵਾਸੀ ਰਾਮਸਰ ਕੋਠਾ, ਬਾਜਾਖਾਨਾ ਰੋਡ, ਬਰਨਾਲਾ। ਪੰਜਵਾਂ ਹੈਗਾ ਜਸਨੂਰ ਸਿੰਘ ਉਰਫ ਨਿੱਕਾ, ਪੁੱਤਰ ਗੁਰਜੰਟ ਸਿੰਘ, ਵਾਸੀ ਨੇੜਾ ਦੁਸਹਿਰਾ ਗਰਾਊਂਡ, ਆਵਾ ਬਸਤੀ, ਬਰਨਾਲਾ। ਇਹ ਪੰਜ ਬਸ ਜਿਹੜੇ ਸੀਗੇ, ਇਹ ਆਪਣੇ ਇਹਨਾਂ ਨੇ ਇੱਕ ਪਿਕਅਪ ਲਿੱਤੀ ਹੋਈ ਸੀ ਤੇ ਇਹ ਆਮ ਤੌਰ ਤੇ ਘਰਾਂ ਦੇ ਵਿੱਚ ਚੋਰੀਆਂ ਕਰਨਾ, ਸਨੈਚਿੰਗ ਕਰਨੀ, ਲੁੱਟਾਂ ਖੋਹਾਂ ਕਰਨੀਆਂ ਤੇ ਇਹਨਾਂ ਦਾ ਇਹ ਮੇਨ ਇੱਕ ਗੈਂਗ ਬਣਿਆ ਹੋਇਆ ਸੀਗਾ, ਜਿਹੜਾ ਕਿ ਪਿੱਛੇ ਸਾਡੇ 9/7 ਨੂੰ ਸਾਨੂੰ ਸੀਆਈਏ ਸਟਾਫ, ਸਾਡੇ ਇੰਚਾਰਜ ਬਲਜੀਤ ਸਿੰਘ ਨੇ ਤੇ ਇਹਨਾਂ ਦੀ ਟੀਮ ਨੂੰ ਇਨਫੋਰਮੇਸ਼ਨ ਮਿਲਦੀ ਹੈ ਸੀਕ੍ਰੇਟ ਤੌਰ ਤੇ। ਉਸ ਦੇ ਆਧਾਰ ਤੇ ਇੱਕ ਪਰਚਾ ਰਜਿਸਟਰ ਹੁੰਦਾ ਹੈ, FIR number 308 dated 9/7/25 under section 310 4, 310.5, 317.2, 317.3, 11, 111.2 BNS ਥਾਣਾ ਸਿਟੀ ਬਰਨਾਲਾ ਦੇ ਵਿੱਚ ਇਹ ਪਰਚਾ ਰਜਿਸਟਰ ਹੋ ਜਾਂਦਾ ਹੈ। ਤਾਂ ਫਿਰ ਇਹਨਾਂ ਤੋਂ ਜਦੋਂ ਰਿਕਵਰੀ ਕਰਦੇ ਆ, ਤਾਂ ਇਹਨਾਂ ਦੇ ਕੋਲੋਂ ਰਿਕਵਰੀ ਜਿਹੜੀ ਮਿਲਦੀ ਹੈ, 11 mobile phone touch screen, 5 LCD, 5 laptop, 3 split AC ਸਮੇਤ ਕੰਪਰੈਸਰ, ਇੱਕ ਇਨਵਰਟਰ ਤੇ ਇੱਕ ਪਿਕਅਪ ਗੱਡੀ PB।